ਹੁਣ ਸਰਦਾਰ ਵੀਰ ਦਵਿੰਦਰ ਸਿੰਘ ਜੀ, ਉਹਨਾਂ ਦਾ ਸਨਮਾਨ ਜਿਹੜਾ ਮੋਰਿੰਡੇ ਬਲਾਕ ਦੀ ਸਰਪੰਚ ਯੂਨੀਅਨ ਵੱਲੋਂ।
ਬੱਲਾਂ ਲਈ ਕਿ ਜੋ ਇਹਨਾਂ ਨੇ ਸੇਵਾ ਕੀਤੀ ਹੈ। ਔਰ ਤੁਸੀਂ ਇਹ ਦੇਖਿਆ ਵੀ ਇਲਾਕੇ 'ਚ ਕਿੰਨੇ ਇਲੈਕਸ਼ਨ ਹੋਏ।
ਹਲਕੇ 'ਚ ਅੱਗ ਨਾ ਲੈ ਜਾਓ, ਤਾਂ ਕਿ ਜਿਹੜਾ ਆਪਣਾ ਹਵਾ ਤੇ ਪਾਣੀ ਹੈ ਉਹਨੂੰ ਬਚਾਉਣ ਲਈ ਜਿਹੜੇ ਉਪਰਾਲੇ ਆ, ਅੱਜ ਤੱਕ ਕਿਸੇ ਰਵਾਇਤੀ ਪਾਰਟੀਆਂ ਨੇ ਉਸ ਪੱਖੋਂ ਕਦੇ ਸੋਚਣ ਦੀ ਸੋਚਣ ਦੀ ਕੋਸ਼ਿਸ਼ ਹੀ ਨਹੀਂ ਸੀ ਕੀਤੀ। ਬਸ
ਸਰਪੰਚ ਯੂਨੀਅਨ
ਸਭ ਤੋਂ ਪਹਿਲਾਂ ਤਾਂ ਜੀ ਮਾਨਯੋਗ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਤੇ ਸਾਡੇ ਹਲਕਾ ਸ਼੍ਰੀ ਚਮਕੌਰ ਸਾਹਿਬ ਤੋਂ ਸਾਡੇ ਮਾਨਯੋਗ ਐਮਐਲਏ ਸਾਹਿਬ ਡਾਕਟਰ ਚਰਨਜੀਤ ਸਿੰਘ ਜੀ ਦਾ, ਉਹਨਾਂ ਦਾ ਧੰਨਵਾਦ, ਜਿਨ੍ਹਾਂ ਨੇ ਮੈਨੂੰ ਇਸ ਕਾਬਲ ਸਮਝਿਆ ਕਿ ਜਿਹੜਾ ਇੰਨੀ ਪਵਿੱਤਰ ਖੇਡ ਆ ਕ੍ਰਿਕਟ, ਜਿਹਦੇ ਨਾਲ ਹਰ ਭਾਰਤੀ, ਹਰ ਪੰਜਾਬੀ ਜੁੜਿਆ ਵਾ, ਹਰ ਇੱਕ ਦੇ ਖੂਨ ਦੇ ਵਿੱਚ ਕ੍ਰਿਕਟ ਦੌੜਦੀ ਹੈ। ਮੈਨੂੰ ਮੌਕਾ ਮਿਲਿਆ ਨੌਜਵਾਨਾਂ ਨਾਲ ਜੁੜਨ ਦਾ, ਕ੍ਰਿਕਟ ਖੇਡ ਦੀ ਸੇਵਾ ਕਰਨ ਦਾ, ਤੇ ਉਸ ਦੇ ਸੰਬੰਧ ਵਿੱਚ ਹੀ ਅੱਜ ਸਾਡੇ ਬੜੇ ਹੀ ਸਤਿਕਾਰਯੋਗ ਸਰਪੰਚ ਯੂਨੀਅਨ morinda ਤੋਂ, morinda ਬਲਾਕ ਦੇ ਜਿੰਨੇ ਵੀ ਸਰਪੰਚ ਸਾਹਿਬਾਨ ਨੇ, ਉਹਨਾਂ ਨੇ ਅੱਜ ਬਹੁਤ ਵੱਡਾ ਜਿਹੜਾ ਇਕੱਠ ਇੱਥੇ ਰੱਖਿਆ ਸੀਗਾ, ਤਾਂ ਕਿ ਜਿਹੜਾ ਮੈਨੂੰ ਇਹ ਜਿਹੜਾ ਮੈਂਬਰ ਏਪੈਕਸ ਕੌਂਸਲ pca ਦਾ ਚੁਣਿਆ ਗਿਆ। ਤੋ ਮੈਂ ਇਹਨਾਂ ਦਾ ਧੰਨਵਾਦ ਕਰਦਾ। ਤੁਸੀਂ ਮੈਨੂੰ ਮੇਰੀ ਛੋਟੀ ਜਿਹੀ ਪਦਵੀ ਹੈ ਚਾਹੇ ਵੱਡੀ ਪਦਵੀ ਹੈ, ਉਹਨੂੰ ਇੰਨਾ ਵੱਡਾ ਤੁਸੀਂ ਪਿਆਰ ਦੇ ਕੇ ਇੰਨਾ ਵੱਡਾ ਬਣਾ ਦਿੱਤਾ ਵੀ ਮੈਨੂੰ ਮੇਰੇ ਕੋਲ ਸ਼ਬਦ ਨਹੀਂ ਹੈਗੇ ਇਹਨਾਂ ਦਾ ਧੰਨਵਾਦ ਕਰਨ ਦਾ। ਸੋ ਬਹੁਤ ਹੀ ਧੰਨਵਾਦ ਸਾਰੇ ਸਰਪੰਚ ਸਾਹਿਬਾਨਾਂ ਦਾ, ਜਿਨ੍ਹਾਂ ਨੇ ਮੈਨੂੰ ਇੰਨਾ ਮਾਣ ਬਖਸ਼ਿਆ।
ਦੇਖੋ ਜੀ, ਬਹੁਤ ਹੀ ਵੱਡਾ ਇੱਕ ਸਨਮਾਨ ਹੈ ਜਿਹੜਾ ਸਾਡੇ ਛੋਟੇ ਵੀਰ ਵੀਰ ਦਵਿੰਦਰ ਸਿੰਘ ਜੀ ਬੱਲਾਂ ਇਹਨਾਂ ਨੂੰ ਮਿਲਿਆ। ਅ, ਪਾਰਟੀ ਜਿਹੜੀ ਸਾਡੀ ਇੱਕ ਐਸੀ ਅਲੱਗ ਪਾਰਟੀ ਹੈ, ਇੱਕ ਨਿਵੇਕਲੀ ਪਾਰਟੀ ਹੈ ਜੋ ਹਰ ਬੰਦੇ ਦਾ ਉਹਦੀ ਯੋਗਤਾ ਦੇ ਹਿਸਾਬ ਨਾਲ ਉਹਦਾ ਸਨਮਾਨ ਕਰਦੀ ਹੈ। ਔਰ ਇਹਨਾਂ ਦਾ ਇੱਕ ਬਹੁਤ ਵੱਡਾ ਜਿਹੜਾ ਰੋਲ ਹੈ ਸਾਡੀ ਜਿਹੜੀ ਆਮ ਆਦਮੀ ਪਾਰਟੀ 'ਚ, ਬਹੁਤ ਵੱਡਾ ਇਹਨਾਂ ਨੇ ਰੋਲ ਪਲੇ ਕੀਤਾ ਹਰ ਜਗ੍ਹਾ, ਚਾਹੇ ਕਿਤੇ ਇਲੈਕਸ਼ਨ ਹੋਣ, ਚਾਹੇ ਪਾਰਟੀ ਦੀ ਨੂੰ ਜੋੜਨ ਦੀ ਗੱਲ ਹੋਵੇ। ਸੋ ਉਹ ਸਾਰੀਆਂ ਸੇਵਾਵਾਂ ਨੂੰ ਦੇਖਦੇ ਹੋਏ ਸਰਦਾਰ ਭਗਵੰਤ ਸਿੰਘ ਮਾਨ ਉਹਨਾਂ ਨੇ ਇਹਨਾਂ ਨੂੰ ਜਿਹੜਾ ਪੰਜਾਬ ਕ੍ਰਿਕਟ ਐਸੋਸੀਏਸ਼ਨ ਦੀ ਜਿਹੜੀ ਏਪੈਕਸ ਕੌਂਸਲ ਹੈ ਉਹਦਾ ਜਿਹੜਾ ਮੈਂਬਰ ਇਹਨਾਂ ਨੂੰ ਬਣਾਇਆ। ਸੋ ਮੈਂ ਸਭ ਤੋਂ ਪਹਿਲਾਂ ਸਰਦਾਰ ਭਗਵੰਤ ਸਿੰਘ ਮਾਨ ਉਹਨਾਂ ਦਾ ਧੰਨਵਾਦ ਕਰਦਾ ਤੇ ਉਸ ਤੋਂ ਬਾਅਦ ਇਹਨਾਂ ਨੂੰ ਮੁਬਾਰਕਬਾਦ ਦਿੰਦਾ ਕਿ ਇਹ ਇੱਕ ਬਹੁਤ ਵੱਡਾ ਅ, ਸਨਮਾਨ ਇਹਨਾਂ ਨੂੰ ਮਿਲਿਆ। ਵਾਹਿਗੁਰੂ ਇਹਨਾਂ ਨੂੰ ਹੋਰ ਵੀ ਤਰੱਕੀਆਂ ਬਖਸ਼ਣ, ਚੜ੍ਹਦੀ ਕਲਾ 'ਚ ਰੱਖਣ। ਔਰ ਇਸ ਪਰਿਵਾਰ ਦਾ ਬਹੁਤ ਵੱਡਾ ਜਿਹੜਾ ਯੋਗਦਾਨ ਇਸ ਸਾਡੇ ਹਲਕੇ 'ਚ ਜਿਹੜਾ ਬਹੁਤ ਵੱਡਾ ਯੋਗਦਾਨ ਹੈ ਇਸ ਪਰਿਵਾਰ ਦਾ। ਔਰ ਅੱਜ ਜਿਹੜਾ ਸਾਰੇ ਅ, ਸਾਡੇ ਹਲਕੇ ਦੇ ਮੇਰੇ ਖਿਆਲ ਸਰਪੰਚ ਸਾਹਿਬਾਨ ਇੱਥੇ ਪਹੁੰਚੇ ਨੇ ਔਰ ਉਹਨਾਂ ਨੇ ਇਹਨਾਂ ਦਾ ਸਨਮਾਨ ਕੀਤਾ, ਔਰ ਮੈਂ ਉਹਨਾਂ ਦਾ ਵੀ ਬਹੁਤ ਧੰਨਵਾਦ ਕਰਦਾ ਕਿ ਇਹ ਇਹਨਾਂ ਦਾ ਜਿਹੜਾ ਅ, ਸਨਮਾਨ ਬਣਦਾ ਸੀ, ਬਹੁਤ ਯੋਗ ਨੇ। ਸੋ ਸਾਰੀ ਪੰਚਾਇਤ ਅ, ਸਾਹਿਬਾਨ, ਪੰਚਾਇਤ ਅ, ਸਰਪੰਚ ਸਾਹਿਬ ਤੇ ਪੰਚਾਇਤ ਦੇ ਮੈਂਬਰ ਸਾਹਿਬਾਨ ਜਿਹੜੇ ਆਏ ਨੇ, ਉਹਨਾਂ ਦਾ ਵੀ ਧੰਨਵਾਦ। ਤੇ ਮੈਂ ਆਸ ਕਰਦਾ ਕਿ ਆਉਣ ਵਾਲੇ ਸਮੇਂ 'ਚ ਵੀ ਸਾਡੇ ਹਲਕੇ 'ਚ ਵੀ ਔਰ ਸਾਰੇ ਪੰਜਾਬ 'ਚ ਵੀਰ ਦਵਿੰਦਰ ਜੀ ਇੱਦਾਂ ਹੀ ਆਪਣੀਆਂ ਜਿਹੜੀਆਂ ਸੇਵਾਵਾਂ ਜੋ ਪਹਿਲਾਂ ਵੀ ਦੇ ਰਹੇ ਨੇ, ਉੱਦਾਂ ਹੀ ਉਸ ਤੋਂ ਵੀ ਵੱਧ ਚੜ੍ਹ ਕੇ ਜਿਹੜਾ ਹੈਗਾ ਅ, ਸੇਵਾਵਾਂ ਦੇਣਗੇ ਔਰ ਪਾਰਟੀ ਨੂੰ ਹੋਰ ਮਜ਼ਬੂਤ ਕਰਨਗੇ।
ਅੱਜ ਉਹ ਸਨਮਾਨਿਤ ਹੈ ਸਾਡੇ ਮੋਰਿੰਡੇ ਬਲਾਕ ਦੇ ਜਿੰਨੇ ਵੀ ਪੰਚ ਸਾਹਿਬਾਨ ਨੇ ਤੇ ਸਰਪੰਚ ਸਾਹਿਬਾਨ ਨੇ, ਜੋ ਸਾਡੇ ਪ੍ਰੋਫੈਸਰ ਬੀਰ ਦਵਿੰਦਰ ਅਪੈਕਸ ਕੌਂਸਲ ਦੇ ਮੈਂਬਰ ਬਣੇ ਨੇ। ਅਸੀਂ ਇਹਨਾਂ ਨੂੰ ਲੱਖ ਲੱਖ ਮੁਬਾਰਕਾਂ ਦਿੰਦੇ ਹਾਂ ਤੇ ਅਸੀਂ ਆਸ ਕਰਦੇ ਹਾਂ ਸਾਡੇ ਇਲਾਕੇ ਖਾਤਰ ਵੱਧ ਤੋਂ ਵੱਧ ਹੋਰ ਕਾਰਜ ਕਰਦੇ ਰਹਿਣ ਤੇ ਜੋ ਸਾਡੀ ਨੌਜਵਾਨ ਪੀੜ੍ਹੀ ਹੈ ਨਸ਼ਿਆਂ ਤੋਂ ਰਹਿਤ ਹੋਵੇ, ਔਰ ਸਾਡੇ ਇਲਾਕੇ ਦੇ ਜੋ ਵੀ ਖਿਡਾਰੀ ਆ, ਅਸੀਂ ਆਸ ਕਰਦੇ ਹਾਂ ਵੀ ਉਹ ਵੀ ਆਈ ਪੀ ਐਲ ਖੇਲਣ, ਜਿੱਦਾਂ ਸਾਡੇ ਪੰਜਾਬ ਦੀ ਸ਼ਾਨ ਅਰਸ਼ਦੀਪ ਸਿੰਘ ਖੇਡਦੇ ਨੇ।
ਅਸੀਂ ਅੱਜ ਹਲਕਾ ਚਮਕੌਰ ਸਾਹਿਬ ਦੇ ਤਰੇਹਠ ਪਿੰਡਾਂ ਦੇ ਸਰਪੰਚਾਂ ਨੇ ਇਕੱਤਰ ਹੋ ਕੇ ਪਿੰਡ ਬੱਲਾਂ ਵਿਖੇ ਵੀਰ ਦਵਿੰਦਰ ਜੀ ਦੇ ਗ੍ਰਹਿ ਵਿਖੇ ਵੀਰ ਦਵਿੰਦਰ ਜੀ ਨੂੰ ਪਹੁੰਚੇ। ਸਾਰੇ ਕਮਲ ਦੇ ਫੁੱਲਾਂ ਵਾਂਗ ਖਿੜੇ ਹੋਏ ਸਰਪੰਚਾਂ ਨੇ ਵੀਰ ਦਵਿੰਦਰ ਜੀ ਨੂੰ ਇੱਕ ਬਹੁਤ ਵੱਡਾ ਅਹੁਦਾ ਜੋ ਪੰਜਾਬ ਸਰਕਾਰ ਨੇ ਬਖਸ਼ਿਆ, ਉਹਦਾ ਧੰਨਵਾਦ ਕਰਨ ਵਾਸਤੇ ਪਹੁੰਚੇ ਸੀ। ਅਸੀਂ ਸਾਰੇ ਹੀ ਇਲਾਕੇ ਦੇ ਸਰਪੰਚ ਬਹੁਤ ਖੁਸ਼ ਹਾਂ ਵੀ ਸਾਡੇ ਇਲਾਕੇ ਨੂੰ ਪਹਿਲੀ ਵਾਰ ਨੁਮਾਇੰਦਗੀ ਕਰਨ ਦਾ ਮੌਕਾ ਮਿਲਿਆ। ਸੋ ਪਰਮਾਤਮਾ ਵੀਰ ਦਵਿੰਦਰ ਜੀ ਨੂੰ ਹਮੇਸ਼ਾ ਚੜ੍ਹਦੀ ਕਲਾ 'ਚ ਰੱਖੇ ਤੇ ਹਰ ਮੈਦਾਨ ਫਤਿਹ ਬਖਸ਼ੇ।